ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਇੱਕ ਮੱਝ ਤੇ ਦੋ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ। ਡਿਪਟੀ ਵੀਰ ਕੋਲ ਆਪਾਂ ਆਏ ਆ ਤੇ ਗੱਲਬਾਤ ਆਪਾਂ ਕਰਦੇ ਹਾਂ ਵੀਰ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਹਾਂਜੀ, ਵਧੀਆ ਭਾਜੀ।
ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ?
ਹਾਂਜੀ, ਵੇਚਤਾ ਜੀ।
ਠੀਕ ਆ। ਅੱਜ ਇੱਕ ਮੱਝ ਤੇ ਦੋ ਗਾਵਾਂ ਹਨਾ?
ਹਾਂਜੀ, ਦੋ ਗਾਵਾਂ ਜੀ, ਇੱਕ ਗੱਭਣੀ।
ਦੋ ਸੂਈਆਂ, ਇੱਕ ਗੱਭਣ। ਠੀਕ ਹੈ, ਚਲੋ ਨਾਮ ਦੱਸ ਦੇ ਕਰੀਏ ਆਪਣਾ।
ਨਾ ਭਾਜੀ ਡਿਪਟੀ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੱਚੀ।
ਠੀਕ ਹੈ ਜੀ, ਤੇ ਚਲੋ ਫਿਰ
ਇੱਥੋਂ ਕਰ ਲਓ ਭਾਈ ਸੇਵਾ।
ਇੱਦਾਂ ਹੀ ਆਪਾਂ ਸ਼ੁਰੂਆਤ ਕਰਨੀ ਆ। ਆਹ ਦੇਖ ਸਕਦੇ ਜੀ।
ਸੂਆ ਭਾਜੀ ਦੂਜਾ ਜੀ।
ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਭਾਜੀ ਇਸ ਕੋ ਬੜੀ ਚਵਾਈ ਆ, ਭਾਵੇਂ ਚੌਦਾਂ ਕਿਲੋ ਕਹਿ ਦਈਏ, ਪਰ ਬਾਰਾਂ ਲੀਟਰ ਭਾਵੇਂ ਕੋਈ ਲੀਟਰ ਲਿਆਵੇ ਤੇ ਭਾਵੇਂ ਕੋਈ ਕੰਡਾ ਲਿਆਵੇ, ਠੰਡਾ ਕਰਕੇ ਭਾਜੀ ਬਾਰਾਂ ਲੀਟਰ ਹੋਊਗਾ।
ਅੱਛਾ, ਬਾਰਾਂ ਲੀਟਰ ਹੈਗਾ ਪੱਕਾ ਦੁੱਧ।
ਹਾਂ, ਠੰਡੀ ਧੀਰੀ ਬੜੀ ਹੈ, ਦੇਖੋ।
ਠੀਕ ਹੈ, ਠੀਕ ਹੈ। ਤੇ ਆਹ ਬੱਚਾ ਇਹਦਾ?
ਆਹ ਬੱਚਾ ਜੀ।
ਠੀਕ ਆ,
ਇਹ ਭਾਜੀ ਦੋਵੇਂ ਗਾਵਾਂ ਨੇ ਇੱਕ ਹੀ ਘਰੋਂ ਲਈਆਂ ਆਪਾਂ, ਤੇ ਮੰਨ ਲਓ ਉਹਨਾਂ ਵੀ ਮੁੱਲ ਲਿਆਂਦੀਆਂ ਪਿਛਲੇ ਸੂਏ।
ਠੀਕ ਆ, ਠੀਕ ਆ,
ਪਿਛਲੇ ਸੂਏ ਦੀਆਂ ਮੇਰੇ ਕੋਲ ਇਹਨਾਂ ਇਹਨਾਂ ਦੇ ਗਾਵਾਂ ਦੀਆਂ ਫੋਟੋਆਂ ਹੈਗੀਆਂ, ਤੇ ਉਹ ਆਪਾਂ ਵਿੱਚ ਵਿਖਾ ਦਿੰਦੇ ਹਾਂ।
ਠੀਕ ਆ,
ਪਰਲੀ ਗਾਂ ਦੀ ਹੈਗੀ ਤੇ ਇਹਦੀ ਕਹਿੰਦੇ ਟਰੀਟ ਹੋ ਗਈ ਆ।
ਠੀਕ ਆ।
ਹਾਂ, ਸੇਵਾ ਨਹੀਂ ਹੈਗੀ ਭਾਜੀ।
ਉਦੋਂ ਰਾਜੀ ਹੋਣੀਆਂ ਵਾ।
ਉਹ ਭਾਜੀ ਪਹਿਲੇ ਸੂਏ ਚੌਦਾਂ ਕਿਲੋ ਵੈੜ ਨੇ ਦੁੱਧ ਚਵਾਇਆ ਨਹੀਂ, ਪਹਿਲੇ ਸੂਏ ਹੀ, ਤੇ ਐ ਕਿ ਦੂਜੇ ਸੂਏ ਹੋ ਗਏ ਬਾਰਾਂ ਕਿਲੋ ਚਵਾਉਣ ਡਈ ਆ।
ਅੱਛਾ, ਠੀਕ ਆ, ਠੀਕ ਆ।
ਸੇਵਾ ਨਹੀਂ ਹੈਗੀ ਤਾਂ ਹੀ ਚਵਾਉਣ ਡਈ ਆ।
ਹਾਂਜੀ ਹਾਂਜੀ,
ਹਾਂਜੀ, ਬਾਕੀ ਚੌਦਾਂ ਕਿਲੋ ਦਾ ਇਹ ਵੀ ਨਹੀਂ ਮਾਰਦੀ ਵੱਛੀ।
ਠੀਕ ਆ।
ਹਾਂਜੀ, ਮੈਂ ਭਾਜੀ ਬਾਰਾਂ ਤੇਰਾਂ ਲੀਟਰ ਠੰਡਾ ਕਰਕੇ।
ਹੁਣ ਘਰੋਂ ਬਾਰਾਂ ਲੀਟਰ ਚਵਾ ਕੇ ਦੋਗੇ?
ਹਫਤਾ ਹੋ ਗਿਆ ਭਾਈ ਸੂਈ ਨੂੰ, ਮਗਰ ਵੱਛਾ ਜੀ।
ਠੀਕ ਹੈ ਜੀ।
ਹਫਤਾ ਹੋ ਗਿਆ।
ਤੇ ਮੁੱਲ ਇਹਦਾ?
ਮੁੱਲ ਭਾਜੀ ਇਹਦਾ ਚਾਲੀ ਹਜ਼ਾਰ।
ਚਾਲੀ ਹਜ਼ਾਰ ਕਰਨਾ ਵਿੱਚ ਮਨ ਕਿੰਨਾ?
ਹਾਂਜੀ, ਕਰਾ ਲਓ, ਕੋਈ ਗੱਲ ਨਹੀਂ, ਕਿੰਨਾ ਕਰਾਉਣਾ ਜੀ। ਕਰ ਦਈਏ ਚਾਰ ਹਜ਼ਾਰ ਹੀ, ਛੱਤੀ ਦੇ ਦਈਏ,
ਪੰਜ ਤੇ ਕਰੋ ਪੂਰਾ, ਚਾਰ ਦਾ ਕੀ ਕਰਨਾ ਜੀ।
ਪੰਜ ਹੀ ਕਰ ਦਈਏ, ਹੋਰ ਹਜ਼ਾਰ ਕਰ ਦਈਏ ਫਿਰ
ਹਾਂਜੀ। ਅੱਛਾ, ਚੌਂਤੀ ਹਜ਼ਾਰ ਦੀ।
ਚੌਂਤੀ ਦੀ, ਬੱਤੀ ਦੀ ਭਾਜੀ ਦੇ ਦਾਂਗੇ। ਜਾਓ, ਬੱਤੀ ਹਜ਼ਾਰ ਦੇ ਦਾਂਗੇ।
ਅੱਛਾ,
ਸਰੀਰ ਤੇ ਭਾਜੀ ਦਾ ਹੈਗਾ ਕਾਰਾ ਜਿਹਾ, ਸਰੀਰ ਤਾਂ ਹੈਗਾ ਕਾਰਾ ਜਿਹਾ, ਬਾਕੀ ਦੁੱਧ ਵਾਲੀ ਦਾ ਦੁੱਧ ਬਾਰਾਂ ਲੀਟਰ ਠੰਡਾ ਕਰਕੇ।
ਠੀਕ ਆ। ਦੁੱਧ ਬਾਰਾਂ ਲੀਟਰ ਹੈਗਾ ਵਾ।
ਥਾਣ ਦੇਖੋ, ਗੈ ਗੈਪ ਬੜਾ ਥਾਣਾ ਜੀ, ਭਾਵੇਂ ਇੱਧਰਲੇ ਚੋਈ ਜਾਓ ਤੇ ਭਾਵੇਂ ਇੱਧਰਲੇ ਚੋਈ ਜਾਓ, ਬੜਾ ਹੀ ਗੈਪ ਹੈ ਥਾਣਾ 'ਚ।
ਬਾਕੀ ਇਹ ਆ ਕਿ ਖੜਨੀ ਤੁਸੀਂ ਆਪਣੀ ਚਵਾਈ ਕਰਕੇ ਆ। ਠੀਕ ਆ, ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਹੁਣ ਗੱਭਣ ਤੁਹਾਨੂੰ ਦਿਖਾ ਦਈਏ ਦੂਸਰੇ ਨੰਬਰ ਤੇ। ਹਾਂ, ਦੇਖ ਸਕਦੇ। ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਭਾਜੀ, ਦੁੱਧ ਤੇ ਮੰਨ ਲਓ ਇਹਨੇ ਵਾਧੂ ਚਵਾਇਆ ਹੈ, ਝੂਠ ਮਾਰ ਜਿੰਨਾ ਹੀ ਚਵਾਇਆ ਹੈ।
ਅੱਛਾ, ਠੀਕ ਆ,
ਆਹ ਵੇਖੋ, ਤੁਹਾਨੂੰ ਮੈਂ ਆਹ ਨਹੀਂ ਦਿੰਦੇ, ਕਿ ਚਾਰ ਦਿਨ ਜਿਸ ਤਰ੍ਹਾਂ ਕਹਿੰਦੇ ਭਾਜੀ ਭੇਡੂ ਦੇ ਜਵਾਨੀ ਆਉਂਦੀ ਆ, ਇਹ ਤੇ ਵੀ ਜਵਾਨੀ ਰਹੀ ਹਿਸਾਬ ਨਾਲ।
ਠੀਕ ਆ।
ਇੱਧਰ ਦੇਖੋ, ਪਿਛਲੇ ਸੂਏ ਦੀ ਭਾਜੀ ਫੋਟੋ ਇਹਦੀ।
ਠੀਕ ਆ।
ਹਾਂਜੀ, ਪਿਛਲੇ ਸੂਏ ਦੀ ਫੋਟੋ ਉਹਨਾਂ ਸਾਂਭੀ ਸੀ।
ਅੱਛਾ, ਪਿਛਲੇ ਸੂਏ ਜਿਹੜੀ ਇੱਧਰ। ਠੀਕ ਆ।
ਹਾਂਜੀ, ਬੜੀ ਗਾਂ ਸੀ ਭਾਜੀ ਪਿਛਲੇ ਸੂਏ।
ਠੀਕ ਆ।
ਹਾਂ, ਸੂਆ ਤੀਜਾ ਜੇ ਦਾ, ਤੀਜਾ ਸੂਆ ਨਹੀਂ।
ਤੇ ਇਹ ਕਿੰਨਾ ਕੁ ਤਰ੍ਹਾਂ ਦੁੱਧ? ਤੀਸਰਾ ਹੈ।
ਹਾਂਜੀ ਹਾਂਜੀ
ਤੇ ਇਹ ਕਿੰਨਾ ਚਵਾਈ ਜਾਊਗੀ ਦੁੱਧ?
ਭਾਜੀ, ਚਲੋ ਦੁੱਧ ਬਹੁਤ ਨਹੀਂ ਤੇ ਦਸ ਕਿਲੋ ਦੁੱਧ ਨਹੀਂ ਮਰਦੀ, ਨੌ ਦਸ ਕਿਲੋ ਤਾਂ ਨਹੀਂ ਮਰਦੀ, ਬਾਕੀ ਠੰਡੀ ਧੀਰੀ ਬੜੀ ਹੈ।
ਠੀਕ ਆ। ਠੀਕ ਹੈ।
ਹਾਂਜੀ, ਐ ਚਾਰੇ ਥਣ ਵਧੀਆ ਭਾਜੀ ਇਹਦੇ।
ਹਾਂ, ਦੇਖ ਸਕਦੇ। ਤੋਰੋ ਹਾਂ ਕਰੀ ਨੂੰ। ਬਾਕੀ ਦਸ ਕੁ ਕਿੱਲੋ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਬਾਕੀ ਕੋਈ ਸਾਂਭ ਵਾਲਾ ਕੋਈ ਲੈ ਜੇ ਤੇ ਦੁੱਧ ਵਧੀਆ ਕੱਢੀ ਜਾਣਾ ਜਿਹੜਾ ਇਹਨੇ।
ਚਾਰੂ ਬੜੀ ਭਾਜੀ, ਚਾਰੂ ਚੂਰੂ ਬੜੀ ਘੱਟ ਹੋਈ ਸਾਂ।
ਠੀਕ ਆ। ਸਾਂਭ ਜਿਹੜੀ ਘੱਟ ਹੋਈ ਆ ਥੋੜੀ ਇਹਨਾਂ ਦੀ।
ਬਾਕੀ ਅਜੇ ਭਾਜੀ, ਅਜੇ ਗਾਂ ਅੱਠ ਤੋਂ ਨੌ ਦਿਨ ਲੈ ਜਾਊਗੀ, ਇੰਨੀ ਬਣ ਜਾਊਗੀ।
ਠੀਕ ਆ।
ਬਾਕੀ ਉੱਤੋਂ ਮੰਨ ਲਓ ਪਿੰਡਾਂ ਦੇ ਲਿੱਸਾ ਵਾ, ਬਾਕੀ ਬਣ ਥੱਲੇ ਚੰਗੀ ਜਾਊਗੀ।
ਚੰਗੀ ਤਿਆਰ ਹੋ ਗਈ ਕਿ। ਤੇ ਇਹਦਾ ਮੁੱਲ?
ਅਜੇ ਬੂੰਦ ਹੀ ਆਉਂਦੀ ਥਣਾ ਚੋਂ।
ਠੀਕ ਆ।
ਮੁੱਲ ਭਾਜੀ ਇਹਦਾ ਨਿਗਾਹ ਜੇ ਕਰ ਦੇਣਾ ਹੈ ਚੌਵੀ ਹਜ਼ਾਰ।
ਕਿੰਨਾ ਕੁ? ਚੌਵੀ ਹਜ਼ਾਰ।
ਹਾਂਜੀ, ਚਾਰ ਹਜ਼ਾਰ ਹੀ ਕਰ ਦਾਂਗੇ ਪੂਰੇ ਵੀਹ ਦੀ, ਇੱਕ ਹਜ਼ਾਰ ਹੋਰ ਕਰ ਦਾਂਗੇ, ਉੱਨੀ ਹਜ਼ਾਰ ਦੀ ਭਾਜੀ ਗਾਂ ਦੇਣੀ ਆ।
ਵਿੱਚੋਂ ਕਰਨੀ ਛੋਟ? ਅੱਛਾ, ਵੀਹ ਹਜ਼ਾਰ ਦੀ ਦੇ ਦੇਣੀ। ਠੀਕ ਆ।
ਹਾਂਜੀ, ਇੱਕ ਵਾਰੀ ਮੂੰਹ ਵਿਖਾ ਦਿਓ, ਸੋਹਣਾ ਬੜਾ ਜੀ, ਯਾਰ ਚਿੱਟਾ ਬੜਾ।
ਠੀਕ। ਹਾਂ, ਦੇਖ ਸਕਦੇ ਜੇ। ਬਾਕੀ ਇਹ ਆ ਕਿ ਜਿਹੜਾ ਕੋਈ ਵੀਰ ਲੈ ਜਾਊਗਾ, ਸਾਰੀਆਂ ਗਰਮੀਆਂ ਦੁੱਧ ਜਿਹੜਾ ਇਹਨੇ ਚਵਾਈ ਜਾਣਾ ਵਾ, ਹੈਗੀ ਵੀ ਕਰੋ।
ਹਾਂਜੀ, ਉੱਨੀ ਹਜ਼ਾਰ ਦੀ ਭਾਜੀ, ਮੰਨ ਲਓ ਵੀਡੀਓ ਵੇਖ ਲੈਣ ਸਾਰੀਆਂ ਤੁਹਾਡੀਆਂ ਤੇ ਸ਼ਾਮਾਂ ਨੂੰ ਭਾਵੇਂ ਲੈ ਲੈਣ।
ਠੀਕ ਆ। ਠੀਕ ਆ।
ਹਾਂਜੀ,
ਬਾਕੀ ਕੱਦ ਕਾਠ ਵੀ ਠੀਕ ਹੈ, ਇਹ ਵੀ ਨਹੀਂ ਕਿ ਬਹੁਤੀ ਨਿੱਕੀ ਜੀ ਆ, ਚੰਗਾ ਕੱਦ ਕਾਠ ਆ ਇਹਦਾ, ਆਮ ਗਾਵਾਂ ਜਿੱਡਾ ਕੱਦ ਹੀ ਆ।
ਕੱਦ ਬੜਾ ਭਾਜੀ ਗਾਂ,
ਹੁਣ ਇੱਕ ਮੱਝ ਤੁਹਾਨੂੰ ਆ ਦਿਖਾਉਣੀ ਆ ਸੂਈ ਸਵਾਈ, ਬਿਲਕੁਲ ਛੋਟੇ ਸਿੰਗ ਦੀ ਮਾਲਕ ਆ ਜਿਹੜੀ।
ਚਿਹਰਾ ਵਿਖਾਓ ਇਧਰ ਕਾ, ਸਿੰਗ ਵਿਖਾਓ। ਮੋਗੇ ਦੀ ਜਾਣਾ ਭਾਜੀ, ਮੋਗੇ ਦੀ ਜਾਣੇ ਉਹਦੇ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ।
ਇਹਦੇ ਮਾਰ ਕੱਟੀ ਦੀ।
ਠੀਕ ਆ।
ਹਾਂਜੀ,
ਇਹਦੇ ਮਗਰ ਜਿਹੜੀ ਕੱਟੀ ਆ, ਚੰਗੇ ਕੱਦ ਕਾਠ ਦੀ ਆ ਇਹ ਵੀ।
ਕੱਟੀ ਵਿਖਾ ਦਿਓ ਭਾਜੀ ਇਹ।
ਆਹ ਕੱਟੀ ਜੇ, ਕੱਟੀ ਕੋਈ ਆਪਣੀ ਸਮਝ ਨਾਲ ਵੇਖ ਲੈ ਕਿੰਨੇ ਕੁ ਚਿਰ ਦੀ ਆ। ਹੁਣ ਮਿਲਦੀ ਕੱਟੀ ਤੇ ਵੀਰ ਜੀ ਦੋਵੇਂ ਟਾਈਮ?
ਕੱਟੀ ਦੇ ਭਾਜੀ, ਕੱਟੀ ਤੋਂ ਬਗੈਰਾ ਨਹੀਂ ਮਿਲਦੀ।
ਤੇ ਥਣ ਥੁਣ ਓਕੇ ਪੂਰੇ?
ਓਕੇ ਭਾਜੀ, ਚਾਰੇ ਥਣ ਵਧੀਆ ਤੇ ਤੇ ਦੁੱਧ ਮੈਂ ਕੋ ਹੈਗਾ ਜੇ ਅੱਠ ਲੀਟਰ, ਤੇ ਆਪਾਂ ਸਾਢੇ ਸੱਤ ਹੀ ਕਹੀਏ, ਸਾਢੇ ਸੱਤ ਅੱਠ ਲੀਟਰ ਦੁੱਧ ਹੈਗਾ ਹੈ।
ਠੀਕ ਆ। ਅੱਛਾ, ਠੀਕ ਹੈ ਜੀ। ਤੇ ਇਹਦਾ ਮੁੱਲ
ਮੁੱਲ ਭਾਜੀ ਇਹਦਾ ਨਿੱਕਾ ਜਿਹਾ ਹੀ ਆ।
ਕਿੰਨਾ?
ਮੁੱਲ ਭਾਵੇਂ ਕਰਾਉਣ ਨੂੰ ਭਾਵੇਂ ਪੰਜਾਹ ਕਰਾ ਲਓ, ਭਾਵੇਂ ਬਵੰਜਾ ਕਰਾ ਲਓ, ਸੰਤਾਲੀ ਹਜ਼ਾਰ ਦੀ ਦੇਣੀ ਆ।
ਅੱਛਾ, ਵਿੱਚੋਂ ਕਿੰਨਾ ਕਰਨਾ ਮਾਨ?
ਮਾਨ ਨਹੀਂ ਭਾਜੀ ਹੋਣਾ, ਸੰਤਾਲੀ ਦੀ ਦੇਣੀ, ਮੂੰਹ ਜਨੇ ਸੰਤਾਲੀ ਨਾ, ਸੰਤਾਲੀ ਦੀ ਦੇਣੀ ਆ।
ਅੱਛਾ, ਇਹ ਚੋਂ ਨਹੀਂ ਮਾਨ ਕਰਨਾ? ਕਿਉਂ, ਇਹ ਚੋਂ ਕਿਉਂ ਨਹੀਂ ਕਰਨਾ ਮਾਨ?
ਨਹੀਂ ਭਾਜੀ, ਛੋੜ ਛੱਪਾ ਹੀ ਕਰਾਂਗੇ ਚੋਂ।
ਠੀਕ ਹੈ।
ਦੁੱਧ ਨੌ ਲੀਟਰ ਜੇ ਭਾਜੀ, ਕੱਟੀ ਹੈਗੀ ਜੇ ਮਗਰ, ਦੋ ਢਾਈਆਂ ਦੇ ਲਾਲੇ ਕੋਈ ਤਿੰਨਾਂ ਦੇ ਲਾਲੇ, ਆਪਣੀ ਸਮਝ ਕਰ ਲੈ।
ਢਾਈਆਂ ਤਿੰਨਾਂ ਮਹੀਨੇ ਆਪਣੀ ਸਮਝਣਾ ਵੇਖ ਲੈ ਵੀ ਕਿੰਨੇ ਚਿਰ ਦੀ।
ਹਾਂ, ਤੇ ਭਾਜੀ ਇਹ ਸਤਾਈ ਤਰੀਕ ਦੀ ਨਾ ਪਿਛਲੇ ਮਹੀਨੇ ਦੀ ਮੱਝ ਬਣੀ ਜੇ, ਜਨਵਰੀ ਮਹੀਨੇ ਦੀ ਸਤਾਈ ਤਰੀਕ ਦੀ ਬਣੀ ਜੇ।
ਅੱਛਾ ਅੱਛਾ, ਠੀਕ ਹੈ। ਠੀਕ ਹੈ।
ਹਾਂਜੀ, ਚੱਡਾ ਚੁੱਟਾ ਵਿਖਾ ਦੋ ਮੈਂ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਹੈ?
ਬਾਕੀ ਇਹ ਹੈ ਕਿ ਕੋਈ ਵੀਰ ਇੱਥੇ ਆ ਗਿਆ, ਆਪਣੀ ਤਸੱਲੀ ਨਾਲ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ। ਜਿਹੜੀ ਗੱਭਣ ਆ ਪਾਸ ਕਰਕੇ ਖੜੋ ਤੇ ਸੂਈਆਂ ਜਿਹੜੀਆਂ ਚਵਾਈ ਕਰਕੇ ਖੜੋ। ਚਵਾਈ ਤੁਸੀਂ ਆਪ ਆਪਣੀ ਮਰਜ਼ੀ ਨਾਲ ਕਰਕੇ ਖੜਨੀ ਆ। ਪਸੰਦ ਹੋਵੇ ਤੇ ਲੈ ਜਾਓ, ਨਹੀਂ ਪਸੰਦ ਹੋਵੇ ਤੇ ਇੱਥੇ ਤੇ ਬੱਝੀਆਂ ਹੀ ਆ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।